ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਦਰਿਆ ਦੇ ਏਰੀਏ ਦਾ ਪਿੰਡ ਬਡਾਲਾ, ਜਿੱਥੇ ਤੁਸੀਂ ਆ ਪਾਣੀ ਦੇਖ ਸਕਦੇ ਹੋ। ਸਾਡੇ ਜਿਹੜੇ ਸੇਵਾਦਾਰ ਵੀ ਕਾਫੀ ਜਿਹੜੇ ਆਪਣੀ ਜਿਹੜੀ ਸਮੱਗਰੀ ਲੈ ਕੇ ਪਹੁੰਚੇ ਆ, ਉਹ ਘਰ ਜਿਹੜੇ ਵਿੱਚ ਡੁੱਬੇ ਹੋਏ ਨੇ, ਉਹਨਾਂ ਘਰਾਂ ਤੱਕ ਜਿਹੜਾ ਸਮਾਨ ਜਾਣਾ ਹੈਗਾ। ਆ ਤੁਸੀਂ ਦੇਖ ਸਕਦੇ ਹੋ, ਇਹ ਸਾਡੇ ਬਾਬਾ ਨੰਦ ਸਿੰਘ ਜੀ ਸੇਵਾ ਸੁਸਾਇਟੀ ਦੇ ਸਾਰੇ ਸੇਵਾਦਾਰ ਆ। ਸੋ ਪਿੰਡ ਲੁਹਾਰੇ ਤੋਂ ਰਸਦਾਂ ਲੈ ਕੇ ਪਹੁੰਚੇ ਨੇ, ਦੋ ਟਰਾਲੀਆਂ ਦੀ ਸੇਵਾ। ਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਸੇਵਾ ਸੁਸਾਇਟੀ ਅਤੇ ਪਿੰਡ ਲੁਹਾਰੇ ਦੇ ਜਿੰਨੇ ਵੀ ਐਨ ਆਰ ਆਈ ਅਤੇ ਸਮੂਹ ਨਗਰ ਨਿਵਾਸੀ, ਉਹਨਾਂ ਵੱਲੋਂ ਜਿਹੜੀ ਇਹ ਸੇਵਾ ਲੈ ਕੇ ਅੱਜ ਜਿੱਥੇ ਆ ਤੁਸੀਂ ਦੇਖ ਸਕਦੇ ਹੋ, ਅਸੀਂ ਦੋ ਦੋ ਢਾਈ ਢਾਈ ਫੁੱਟ ਜਿਹੜਾ ਪਾਣੀ ਸਾਡੇ ਜਿਹੜਾ ਵਿੱਚ ਹੈਗਾ ਤੇ ਇੱਥੇ ਪਾਣੀ ਬਹੁਤ ਜ਼ਿਆਦਾ ਹੈਗਾ। ਜਿਹੜੇ ਘਰ ਤਾਂ ਜਿਹੜੇ ਡੁੱਬੇ ਡੁੱਬੇ ਆ, ਫਸਲਾਂ ਦੇ ਨਾਲ ਨਾਲ ਕਾਫੀ ਜਿਹੜਾ ਵੱਡਾ ਨੁਕਸਾਨ ਇਸ ਪਿੰਡ ਦਾ ਜਿਹੜਾ ਹੋਇਆ ਹੈਗਾ। ਸੋ ਇਹ ਦਰਿਆ ਦੇ ਕਾਫੀ ਜਿਹੜਾ ਨੇੜਲੇ ਪਿੰਡਾਂ ਦਾ ਤਕਰੀਬਨ ਇੱਕ ਸੌ ਵੀਹ ਤੀਹ ਜਿਹੜੇ ਪਿੰਡ ਨੇ ਦਰਿਆ ਦੇ ਏਰੀਏ ਦੇ, ਜਿੱਥੇ ਇਹ ਪਿੰਡ ਜਿਹੜਾ ਬਿਲਕੁਲ ਜਿਹੜਾ ਦੋ ਤੋਂ ਢਾਈ ਤਿੰਨ ਫੁੱਟ ਜਿਹੜਾ ਪਾਣੀ ਆ, ਪਾਣੀ ਦਾ ਵਹਾਅ ਕਈ ਵਾਰ ਵੱਧ ਵੀ ਜਾਂਦਾ ਤੇ ਕਈ ਵਾਰੀ ਘੱਟ ਵੀ ਜਾਂਦਾ। ਮੈਂ ਪ੍ਰਭਜੋਤ ਨੂੰ ਕਹਾਂਗਾ ਕਿ ਪ੍ਰਭਜੋਤ, ਇੱਕ ਵਾਰ ਜਿਹੜੇ ਆ ਘਰ ਡੁੱਬੇ ਹੋਏ ਆ, ਇਹਨਾਂ ਦਾ ਵਿਊ ਵੀ ਤੂੰ ਦਿਖਾ ਦੇ ਵੀ ਕਿੰਨਾ ਕਿੰਨਾ ਪਾਣੀ ਜਿਹੜਾ ਘਰਾਂ ਦੇ ਵਿੱਚ ਇਹਨਾਂ ਦੇ ਵੜ ਚੁੱਕਾ ਹੈਗਾ, ਕਿ ਜਿਹੜੇ ਲੋਕ ਆ ਆਪਣੇ ਘਰ ਵੀ ਛੱਡ ਕੇ ਨਹੀਂ ਜਾ ਰਹੇ, ਕਿਉਂਕਿ ਘਰਾਂ ਦੇ ਵਿੱਚ ਇੰਨਾ ਕੀਮਤੀ ਜਿਹੜਾ ਸਮਾਨ ਆ, ਇੰਨਾ ਸਮਾਨ ਚੱਕਣਾ ਵੀ ਬੜਾ ਔਖਾ ਹੋ ਜਾਂਦਾ। ਸੋ ਪਰਿਵਾਰ ਬੈਠੇ ਨੇ ਇਸ ਉਮੀਦ ਦੇ ਵਿੱਚ ਕਿ ਕਦੇ ਨਾ ਕਦੇ ਜਿਹੜਾ ਇਹ ਪਾਣੀ ਜਿਹੜਾ ਇਹ ਘਟਣ ਦਾ ਜਿਹੜਾ ਨਾਮ ਲਵੇਗਾ। ਦਰਿਆਵਾਂ ਦਾ ਜਿਹੜਾ ਪਿੱਛੋਂ ਪਾਣੀ ਦਾ ਵਹਾਅ ਜਿਹੜਾ ਹੈਗਾ ਕਾਫੀ ਤੇਜ਼ ਹੈਗਾ। ਬੜੀ ਮੁਸ਼ੱਕਤ ਦੇ ਨਾਲ ਅੱਜ ਜਿਹੜਾ ਇੰਨੀ ਸੰਗਤ ਲੈ ਕੇ, ਜਿਹੜਾ ਇੰਨਾ ਰਸਦ ਲੈ ਕੇ ਜਿਹੜੇ ਇੱਥੋਂ ਤੱਕ ਪਹੁੰਚੇ ਆ, ਆਪਣੀਆਂ ਜਾਨਾਂ ਨੂੰ ਜਿਹੜਾ ਖਤਰੇ ਦੇ ਵਿੱਚ ਪਾ ਕੇ, ਜਿਹੜੀਆਂ ਉਹ ਜਾਨਾਂ ਬੈਠੀਆਂ ਨੇ ਵਿਚਾਲੇ ਦਰਿਆਵਾਂ ਦੇ ਫਸੀਆਂ ਹੋਈਆਂ ਨੇ, ਉੱਥੋਂ ਤੱਕ ਸੇਵਾ ਲੈ ਕੇ ਸਾਡੇ ਪਿੰਡ ਲੁਹਾਰੇ ਬਾਬਾ ਨੰਦ ਸਿੰਘ ਜੀ ਸੇਵਾ ਸੁਸਾਇਟੀ ਦੇ ਸਮੂਹ ਨਗਰ ਨਿਵਾਸੀ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਅੱਜ ਪਹੁੰਚੇ ਆ। ਪਿੱਛੇ ਤੁਸੀਂ ਦੇਖ ਸਕਦੇ ਹੋ ਟਰੈਕਟਰ, ਜਿਹੜੇ ਦੋ ਟਰੈਕਟਰ ਲੈ ਕੇ ਆਏ ਆ, ਦੋ ਟਰਾਲੀਆਂ ਜਿਹੜੀਆਂ ਲੱਦੀਆਂ ਹੋਈਆਂ ਨੇ, ਇੱਕ ਤੂੜੀ ਦੀ ਆ, ਇੱਕ ਰਾਸ਼ਨ ਦੀ ਆ, ਜਿਹਦੇ ਚ ਸਮੱਗਰੀ ਖਾਣ ਪੀਣ ਦਾ ਸਮਾਨ ਆ, ਇੱਕ ਪਸ਼ੂਆਂ ਦੇ ਲਈ ਚਾਰੇ ਦੇ ਲਈ ਜਿਹੜਾ ਹੈਗਾ ਤੂੜੀ ਦਾ ਪ੍ਰਬੰਧ ਕੀਤਾ ਗਿਆ ਹੈਗਾ। ਸੋ ਧਰਮਾ ਬਾਈ ਵੀ ਸਾਡੇ ਨਾਲ ਪਹੁੰਚਿਆ ਹੈਗਾ। ਵੱਡੀ ਸੇਵਾ ਇਹਨਾਂ ਭਰਾਵਾਂ ਦੀ, ਬੜੀ ਔਖੇ ਹੋ ਕੇ ਇੱਥੋਂ ਤੱਕ ਪਹੁੰਚੇ ਆ। ਸੋ ਪਾਣੀ ਬਹੁਤ ਜ਼ਿਆਦਾ ਹੈਗਾ, ਫਸਲਾਂ ਤਾਂ ਜਿਹੜੀਆਂ ਗਈਆਂ ਹੀ ਗਈਆਂ ਸਾਰੀਆਂ, ਵੱਡਾ ਨੁਕਸਾਨ ਹੈਗਾ। ਪਰਿਵਾਰ ਜਿਹੜੇ ਘਰਾਂ ਦੇ ਘਰ ਵਿੱਚ ਬੈਠੇ, ਬਾਬਾ ਜਗਸੀਰ ਸਿੰਘ ਜੀ ਵੀ ਨਾਲ ਆ ਸਾਡੇ। ਬਾਬਾ ਜੀ, ਬੜੇ ਔਖੇ ਹੋ ਕੇ ਪਹੁੰਚੇ ਆਪਾਂ ਆਪਾਂ ਲੱਗਦਾ ਸੀ ਸਾਓ ਸਾਈ ਹੋ ਗਏ ਜਿਹੜੇ ਘਰ ਡੁੱਬੇ ਪਏ ਆ, ਬਹੁਤ ਜ਼ਿਆਦਾ ਪਰਿਵਾਰ, ਕਿੰਨੇ ਹੀ ਪਰਿਵਾਰ ਜਿਹੜੇ ਪਾਣੀ ਦੀ ਮਾਰ ਹੇਠ ਆ ਜੀ।
ਬਹੁਤ ਜ਼ਿਆਦਾ ਪਾਣੀ ਹੈ ਜੀ, ਚਲੋ ਆਹ ਦੇਖੋ ਜੀ, ਆਹ ਦੇਖੋ ਪਾਣੀ, ਪਾਣੀ ਤਕਰੀਬਨ ਇੱਥੇ ਖੇਤਾਂ ਦੇ ਵਿੱਚ ਤਾਂ ਮੈਨੂੰ ਲੱਗਦਾ ਵੀ ਛੇ ਤੋਂ ਸੱਤ ਫੁੱਟ ਪਾਣੀ ਹੋਊਗਾ, ਛੇ ਤੋਂ ਸੱਤ ਫੁੱਟ ਪਾਣੀ।
ਇੱਧਰ ਨੂੰ ਹੋ ਜਾ ਪ੍ਰਭ। ਹੂੰ
ਪਰ ਇੱਥੇ ਜਿਹੜਾ ਇੱਥੇ ਵੀ ਘੱਟ ਤੋਂ ਘੱਟ ਵੀ ਦੋ ਢਾਈ ਫੁੱਟ ਪਾਣੀ ਤਾਂ ਚੱਲਦਾ ਹੀ ਪਿਆ।
ਹੂੰ ਢਾਈ ਤਿੰਨ ਫੁੱਟ ਪਿੱਛੇ ਜਿਹੜੀਆਂ ਗੱਡੀਆਂ ਆਪਾਂ ਜਿੱਥੋਂ ਲੰਘ ਕੇ ਆਏ, ਉੱਥੇ ਤਕਰੀਬਨ ਢਾਈ ਤਿੰਨ ਫੁੱਟ ਦਾ ਜਿਹੜਾ ਪਾਣੀ ਦਾ ਵਹਾਅ ਜਿਹੜਾ ਹੈਗਾ ਸੀਗਾ, ਪਾਣੀ ਦਾ ਚੱਲ ਵੀ ਤੇਜ਼ ਰਿਹਾ ਹੈਗਾ ਪਾਣੀ।
ਹਾਂ ਹਾਂ।
ਪਿੱਛੇ ਕਾਫੀ ਪਰਿਵਾਰ ਬੈਠੇ ਆ। ਪ੍ਰਭ ਜੋ ਪਰਲੇ ਪਾਸੇ ਨੂੰ ਕਰਕੇ ਵਿਖਾਈ, ਪਿੱਛੇ ਜਿਹੜੇ ਪਰਿਵਾਰ ਬੈਠੇ ਆ, ਉਹ ਜਿਹੜੇ ਜਾ ਰਹੇ ਆ ਘਰ ਘਰਾਂ ਵੱਲ ਨੂੰ, ਉਹਨਾਂ ਘਰਾਂ ਵੱਲ ਜਿਹੜਾ ਇਹ ਸਮੱਗਰੀ ਲੈ ਕੇ ਪਹੁੰਚ ਰਹੇ ਆ।
ਬੜਾ ਔਖਾ ਹੈਗਾ। ਹੋਰ ਵੀ ਸੇਵਾ ਸੰਸਥਾਵਾਂ ਜਿਹੜੀਆਂ ਪਹੁੰਚੀਆਂ ਨੇ, ਕਾਫੀ ਜਿਹੜੇ ਸੰਸਥਾਵਾਂ ਪਿੱਛੋਂ ਵੀ ਰਾਸ਼ਨ ਲੈ ਕੇ ਆਈਆਂ ਨੇ, ਬਣਾ ਕੇ ਜਿਹੜਾ ਰਾਸ਼ਨ ਪਾਣੀ ਪ੍ਰਸ਼ਾਦਾ ਪਾਣੀ ਲੈ ਕੇ ਆ ਰਹੇ ਲੋਕ, ਤੇ ਉਹ ਜਿਹੜਾ ਹੈਗੇ ਸੋ ਅੱਗੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਆ ਟਰੈਕਟਰ ਟਰਾਲੀਆਂ ਨਾਲ।
ਨਹੀਂ ਆ ਵਾਕਈ ਲੋੜਵੰਦ ਆ ਇੱਥੇ, ਇੱਥੇ ਵਾਕਈ ਲੋੜਵੰਦ ਆ। ਹਾਂ
ਧਿਆਨ ਰੱਖਿਓ, ਟਰੈਕਟਰ ਕੱਚੇ ਨਾ ਲੈ ਜਾਇਓ।
ਉਹ ਲਾ, ਰੋਕ ਲਾ, ਹੈ ਨਹੀਂ ਜਗ੍ਹਾ ਅੱਗੇ।
ਲਾ ਲਾ ਵੱਡਾ ਵੱਡਾ ਨੁਕਸਾਨ।
ਲਾ ਜਗਰਾਜ।
ਹਾਂਜੀ ਬਾਈ, ਦਸ ਦਿਨ ਤਕਰੀਬਨ ਦਸ ਦਿਨ ਬਾਈ ਜੀ ਹੁਣੀ ਕਹਿੰਦੇ ਕਿ ਪਾਣੀ ਹੈ।
ਦਸ ਦਿਨ ਹੋ ਗਏ ਬਾਈ ਨਾ ਪਾਣੀ ਆਏ ਨੂੰ।
ਬਾਈ ਆਹ ਏਰੀਆ ਆਪਣਾ, ਆਹ ਪਿੰਡ ਆ ਬੰਡਾਲਾ ਪਿੰਡ ਆ, ਆਪਣੇ ਘਰ ਇੱਧਰ
ਹਾਂਜੀ ਹਾਂਜੀ ਹਾਂਜੀ, ਬੰਡਾਲਾ, ਬੰਡਾਲਾ ਪਿੰਡ ਵੀਰ। ਹਾਂਜੀ, ਇੱਥੋਂ ਹੈਗੇ ਡੇਢ ਕਿਲੋਮੀਟਰ ਅੱਗੇ।
ਡੇਢ ਕਿਲੋਮੀਟਰ ਅੱਗੇ ਆ।
ਹਾਂਜੀ,
ਤੇ ਦਸ ਦਿਨ ਹੋ ਗਏ ਆਈ, ਪਾਣੀ ਇੰਨਾ ਹੀ ਚੱਲਦਾ ਕਿ ਘਟਦਾ ਵੱਧਦਾ?
ਐਂ ਐਂ ਨਾ ਇੱਕ ਦਿਨ ਡੇਢ ਕੁ ਫੁੱਟ ਘਟਿਆ, ਫੇਰ ਉਤਰਾ ਹੀ
ਅੱਛਾ, ਡੇਢ ਫੁੱਟ ਘਟ ਗਿਆ ਸੀਗਾ।
ਡੇਢ ਏਕੜਾਂ ਘਟ ਗਿਆ ਸੀ, ਬਾਅਦ ਚ ਫੇਰ ਉਦਾਂ ਹੀ ਵਧ ਗਿਆ।
ਹੂੰ ਤੇ ਸਾਰਾ ਮਾਲ ਡੰਗਰ ਅੰਦਰ ਹੀ ਹੈ ਜਾਂ ਪਰਿਵਾਰ?
ਹਾਂ ਹਾਂ, ਘਰਾਂ 'ਚ ਵੇਲ ਵੇਲੀਆਂ ਜੀ, ਵੇਲੀਆਂ ਸਰ।
ਅੱਛਾ, ਪਰਿਵਾਰ ਵੀ ਅੰਦਰ ਹੀ ਸਾਰੇ ਹਵੇਲੀਆਂ 'ਚ।
ਹਾਂਜੀ ਹਾਂਜੀ।
ਫਿਰ ਪਾਣੀ ਦਾ ਜਿਹੜਾ ਖਾਣ ਪੀਣ ਦਾ ਗੁਜ਼ਾਰਾ ਚੱਲੀ ਜਾਂਦਾ, ਜਿਹੜਾ ਪਸ਼ੂਆਂ ਦਾ ਔਖਾ ਹੋਊਗਾ, ਚਾਰੇ ਦਾ, ਚਾਰੇ ਦਾ ਔਖਾ ਹੋ ਗਿਆ ਹੁਣ।
ਹਾਂ, ਪਸ਼ੂਆਂ ਦਾ ਔਖਾ ਹੋ ਗਿਆ। ਹਾਂ, ਚਾਰੇ ਦਾ ਜਿਵੇਂ ਵੰਡਦਾਣਾ ਕੋਈ ਵੀ ਹੁਣ ਸਾਰਾ ਔਖਾ।
ਹੂੰ ਸਮੇਂ ਸਮੇਂ ਤੇ ਸੰਸਥਾਵਾਂ ਵੀ ਪਹੁੰਚ ਰਹੀਆਂ, ਜਿਵੇਂ ਅੱਜ ਲੁਹਾਰੇ ਪਿੰਡ ਤੋਂ ਬਾਬਾ ਨੰਦ ਸਿੰਘ ਸੇਵਾ ਸੁਸਾਇਟੀ ਦੇ ਸੇਵਾਦਾਰ ਪਹੁੰਚੇ ਆ।
ਹਾਂ, ਆਉਂਦੇ ਆਉਂਦੇ ਵੀਰ, ਹਾਂ ਆਉਂਦੀ ਸੰਗਤ ਆਉਂਦੀ ਆ, ਮਤਲਬ ਕੋਈ ਕਈ ਵਾਰੀ ਜਿਹੜੀ ਹਾਂ ਨਹੀਂ ਕਮੀ ਪੇਸ਼ੀ ਤਾਂ ਇਸ ਤਰ੍ਹਾਂ ਹੀ ਹੁਣ
ਹੂੰ ਕਿਸੇ ਚੀਜ਼ ਦੀ ਕਮੀ ਪੇਸ਼ੀ ਤਾਂ ਨਹੀਂ? ਹੂੰ ਹੂੰ ਸੰਗਤ ਆਈ ਜਾਂਦੀ ਆ, ਵੱਡੀ ਸੇਵਾ।
ਬਸ ਸੰਗਤ ਆਈ ਜਾਵੇ ਸਰੀ ਜਾਣਾ। ਹਾਂ, ਸੰਗਤ ਆਈ ਆ।
ਕਿਵੇਂ ਬਲਕਾਰ ਬਾਈ, ਕਿਵੇਂ ਲੱਗਦਾ ਅੱਜ ਪਾਣੀ ਜਿਹੜਾ ਇੱਥੇ ਕਾਫੀ ਹੈਗਾ, ਪਹੁੰਚੇ ਆਪਾਂ ਵੀ?
ਬਾਈ ਜੀ, ਪਾਣੀ ਦਾ ਵਹਾਅ ਬਹੁਤ ਤੇਜ਼ ਆ ਤੇ ਬਾਕੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਪਿੰਡ ਲੋਹਾਰੇ ਤੋਂ ਰਾਸ਼ਨ ਦੀ ਸੇਵਾ, ਤੂੜੀ ਦੀ ਸੇਵਾ ਤੇ ਬੱਚਿਆਂ ਦੇ ਖਾਣ ਪੀਣ ਦਾ ਸਮਾਨ ਲੈ ਕੇ ਸੰਗਤ ਦੇ ਸਹਿਯੋਗ ਨਾਲ ਤੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਤੇ ਮੇਨ ਉਪਰਾਲਾ ਧੰਨ ਧੰਨ ਬਾਬਾ ਨੰਦ ਸਿੰਘ ਜੀ ਸੇਵਾ ਚੈਰਿਟੀ ਦੇ ਸੇਵਾਦਾਰਾਂ ਵੱਲੋਂ ਸਾਰੇ ਸੇਵਾ ਅੱਜ ਤੁਹਾਡੀ ਕੀਤੀ ਹੋਈ ਸੇਵਾ ਸਫਲ ਹੋਈ ਹੈ ਜੀ।
ਹੂੰ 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 ਪ੍ਰਭਜੋਤ ਦਿਖਾ ਦੀ ਵੀ ਥੱਲੇ ਗਿੱਟਿਆਂ ਤੱਕ ਜਿਹੜਾ ਗੋਡਿਆਂ ਤੱਕ ਪਾਣੀ ਚੱਲ ਪਿਆ।
ਤੁਸੀਂ ਆਪ ਹੀ ਲਾਈਵ ਦੇਖ ਰਹੇ ਹੋ, ਪਾਣੀ ਦਾ ਵਹਾਅ ਬਹੁਤ ਤੇਜ਼ ਆ, ਤਿੰਨ ਤਿੰਨ ਢਾਈ ਢਾਈ ਫੁੱਟ ਪਾਣੀ ਚੜ੍ਹ ਰਿਹਾ ਜੀ। ਇਹ ਜਿਹੜਾ ਰਾਸ਼ਨ ਦੀ ਤੁਸੀਂ ਸੇਵਾ ਦਿੱਤੀ ਆ, ਮਾਇਆ ਦੀ ਸੇਵਾ ਦਿੱਤੀ ਹੈ, ਇਹ ਘਰ ਘਰ ਤੀਕ ਰਾਸ਼ਨ ਦੀ ਸੇਵਾ ਪਹੁੰਚਾਈ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਬਲਕਾਰ ਬਾਈ ਨੇ ਦੱਸਿਆ ਕਿ ਜਿਹੜੀ ਤੁਸੀਂ ਇੱਕ ਇੱਕ ਰੁਪਈਆ ਆਪਦੇ ਹੀ ਜਿਹੜੀ ਮਿਹਨਤ ਦੀ ਕਮਾਈ ਦਾ ਤੁਸੀਂ ਭੇਜਿਆ, ਉਹ ਅੱਜ ਸਹੀ ਲੇਖੇ ਲੱਗੇਗਾ। ਆ ਤੁਸੀਂ ਦੇਖ ਸਕਦੇ ਹੋ, ਨਹੀਂ ਤਾਂ ਅਸੀਂ ਸਮਾਨ ਜਿਹੜਾ ਇਹ ਆ ਬਾਹਰ ਜਿਹੜਾ ਦਰਿਆ ਦੇ ਬੰਨ੍ਹ ਤੇ ਜਿਹੜੇ ਲੋਕ ਖੜੇ ਆ ਉਹਨਾਂ ਨੂੰ ਵੀ ਦੇ ਕੇ ਮੁੜ ਸਕਦੇ ਸੀ। ਇੰਨੀਆਂ ਜਿਹੜੀਆਂ ਕੀਮਤੀ ਜਿਹੜਾ ਆਪਦੀਆਂ ਜਾਨਾਂ ਤੇ ਕੀਮਤੀ ਜਿਹੜੀ ਮਸ਼ੀਨਰੀ ਨਾਲ ਲੈ ਕੇ ਸਮੱਗਰੀ, ਸਾਡੀ ਇਹੀ ਕੋਸ਼ਿਸ਼ ਸੀਗੀ ਕਿ ਜਦੋਂ ਵੀ ਅਸੀਂ ਪਿੰਡ ਤੋਂ ਤੁਰੇ ਹਾਂ ਕਿ ਬਾਬਾ ਜਸਵੀਰ ਸਿੰਘ ਨੇ ਵੀ ਇਹੀ ਗੱਲ ਕਹੀ ਸੀਗੀ, ਆਪਾਂ ਨੂੰ ਅੰਦਰ ਜਾਣਾ ਪੈ ਜੇ ਕੋਈ ਗੱਲ ਨਹੀਂ, ਆਪਾਂ ਅੰਦਰ ਹਰੇਕ ਘਰ ਤੱਕ ਜਿੰਨਾ ਕੁ ਹੈਗਾ ਆਪਣੇ ਕੋਲੇ, ਜਿੰਨੇ ਕੁ ਜੋਗੇ ਆਪਾਂ ਹੈਗੇ ਆ, ਸੰਗਤ ਨੇ ਸੇਵਾ ਭੇਜੀ, ਆਪਾਂ ਹਰੇਕ ਘਰ ਨੂੰ ਜਿਹੜਾ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਅੱਜ ਪਹੁੰਚੇ ਵੀ ਆ, ਦੇਖੋ ਤੁਸੀਂ।
ਆਹ ਦੇਖੋ ਵੀ ਗੋਡੇ ਗੋਡੇ ਪਾਣੀ, ਗੋਡੇ ਗੋਡੇ ਆ।
ਹਾਂ, ਇੰਨਾ ਇੰਨਾ ਪਾਣੀ ਦੇਖੋ।
ਤੇ ਅਸੀਂ ਧੰਨਵਾਦੀ ਕਰ ਧੰਨਵਾਦ ਉਹਨਾਂ ਦਾ ਕਰਦੇ ਹਾਂ ਜਿਨ੍ਹਾਂ ਨੇ, ਸਾਡੇ ਨਗਰ ਨਿਵਾਸੀਆਂ ਨੇ, ਐਨ ਆਰ I ਵੀਰਾਂ ਨੇ, ਜਿਹੜੇ ਵਿਦੇਸ਼ਾਂ 'ਚ ਬੈਠੇ, ਉਹਨਾਂ ਨੇ ਸਹਿਯੋਗ ਕੀਤਾ।
ਹਾਂ ਹਾਜੇ ਹੂੰ
ਅਸੀਂ ਇਹ ਰਾਸ਼ਨ ਅਸੀਂ ਰਾਸ਼ਨ ਅਤੇ ਚਾਰਾ ਤੂੜੀ ਲੈ ਕੇ ਆਏ ਆ, ਖਾਣ ਪੀਣ ਦੀਆਂ ਵਸਤੂਆਂ।
ਸਾਰਾ ਵੀ ਲਈ ਵਿੱਚ ਖੁੱਲਾ,
ਮਹਾਰਾਜ ਕਿਰਪਾ ਕਰੇ ਕਿ ਇਹ ਜਿਹੜਾ ਸਮਾਂ ਬਿਪਤਾ ਦਾ ਕਿਸੇ ਤੇ ਨਾ ਆਵੇ ਇਹੋ ਜਿਹਾ ਸਮਾਂ, ਕਿਉਂਕਿ ਜਿੱਥੋਂ ਤੱਕ ਦੇਖਦੇ ਆ ਪਾਣੀ ਪਾਣੀ ਦਿਸਦਾ, ਪਾਣੀ ਮੇਰੇ ਗੋਡਿਆਂ ਤੋਂ ਉੱਤੇ ਆ ਰਿਹਾ ਹੈ।
ਧਿਆਨ ਨਾਲ ਪ੍ਰਭਜੋਤ, ਇੱਧਰ ਨੂੰ ਨਹੀਂ,
ਤਕਰੀਬਨ ਇੱਥੇ ਢਾਈ ਤੋਂ ਤਿੰਨ ਫੁੱਟ ਮੈਨੂੰ ਲੱਗਦਾ ਪਾਣੀ ਹੋਊਗਾ।
ਮੇਰੇ ਗੋਡਿਆਂ ਤੱਕ ਪਾਣੀ ਬਾਬਾ ਜੀ।
ਹਾਂ, ਗੋਡਿਆਂ ਤੱਕ ਹੈਗਾ, ਬਹੁਤ ਤੇਜ਼ ਆ
ਜਿਹੜਾ ਪਾਣੀ ਦਾ ਵਹਾਅ ਜਿਹੜਾ ਤੇਜ਼ ਵੀ ਹੈ ਤੇ ਤਿੰਨ ਤਿੰਨ ਫੁੱਟ ਪਾਣੀ ਵੀ ਹੈ। ਤੇ ਪ੍ਰਮਾਤਮਾ ਇਸ ਕਹਿਰ ਤੋਂ ਜਲਦੀ ਜਿਹੜਾ ਜਿਹੜੀ ਸੰਗਤ ਆ, ਜਿਹੜੇ ਘਰ ਆ ਇਹ ਡੁੱਬੇ ਹੋਏ ਆ, ਉਹਨਾਂ ਨੂੰ ਜਲਦੀ ਕਹਿਰ ਤੋਂ ਇਹ ਬਚਾਵੇ ਤੇ ਕਹਿਰ ਚੋਂ ਕੱਢੇ।
ਬਹੁਤ। ਇਹ ਦੱਸਦੇ ਆ ਵੀ ਇੱਥੋਂ ਦੇ ਇਲਾਕਾ, ਇਹ ਪਿੰਡ ਵਾਲੇ ਵੀ, ਇਹ ਬਡਾਲਾ ਪਿੰਡ ਆ, ਪੱਟੀ ਦਾ ਏਰੀਆ ਇਹ, ਪਰ ਇੱਥੋਂ ਦੇ ਲੋਕ ਦੱਸਦੇ ਆ ਵੀ ਜੇ ਅੱਜ ਵੀ ਪਾਣੀ ਬੰਦ ਹੁੰਦਾ ਨਾ ਤੇ ਇੰਨਾ ਪਾਣੀ ਇਹ ਦਸ ਪੰਦਰਾਂ ਦਿਨ ਲੱਗ ਸਕਦੇ ਆ ਪਾਣੀ ਨੂੰ ਉਤਰਨ ਨੂੰ।
ਹਾਂ, ਪਹਿਲਾਂ ਵੀ ਦਸ ਦਿਨ ਤੋਂ ਚੱਲਦਾ ਆ ਰਿਹਾ।
ਤੇ ਬਾਅਦ ਦੇ ਵਿੱਚ ਜਿਹੜੀਆਂ ਜ਼ਮੀਨਾਂ ਉਹਨਾਂ 'ਚ ਰੇਤਾ ਕਿੰਨੀ ਚੜ੍ਹ ਗਈ ਹੋਊਗੀ, ਕਿੰਨੇ ਪਸ਼ੂ ਡੰਗਰ ਵਿਚਾਰਿਆਂ ਦੇ ਨੁਕਸਾਨੇ ਗਏ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਿਆ।
ਆਹ ਘਰ ਵਿਖਾ ਦੀ ਜਿਹੜੇ ਡੁੱਬੇ ਹੋਏ ਆ।
ਆ ਦੇਖੋ ਘਰ, ਜਿਹੜੇ ਲੋਕ ਉਹ ਮਾਤਾ ਇੱਕ ਛੱਤਾਂ ਤੇ ਖੜੀ ਆ, ਆਏ ਲੋਕ ਛੱਤਾਂ ਦੇ ਉੱਤੇ ਖੜੇ ਆ, ਕਿਉਂਕਿ ਜਿਹੜੀ ਤੁਹਾਡੀ ਸੇਵਾ ਦਿੱਤੀ ਵੀ ਆ ਉਹ ਅੱਜ ਅਸੀਂ ਕੋਸ਼ਿਸ਼ ਕੀਤੀ ਸੀ ਵੀ ਅਸੀਂ ਸਹੀ ਹੱਥਾਂ 'ਚ ਪਹੁੰਚੇ, ਨਹੀਂ ਤਾਂ ਬੰਨਾਂ ਤੇ ਰੋਡਾਂ ਦੇ ਉੱਤੇ ਆਮ ਜਿਹੜੇ ਲੁਟੇਰੇ ਕਹਿ ਸਕਦੇ ਉਹਨਾਂ ਨੂੰ ਖੜੇ ਆ ਸਮਾਨ ਲੈਣ ਵਾਲੇ।
ਜਾਣੇ ਹੁੰਦੇ ਜਾਣੇ ਹੁੰਦੇ ਮੇਰਾ ਚੱਲਦਾ ਪਿਆ।
ਮੈਂ ਸਾਰਿਆਂ ਨੂੰ ਜਿਹੜੇ ਵੀਡੀਓ ਦੇਖਦੇ ਆ ਕਿ ਜਿਨ੍ਹਾਂ ਨੇ ਵੀ ਰਾਸ਼ਨ ਲੈ ਕੇ ਆਉਣਾ ਅੱਗੇ ਨੂੰ ਜਾਂ ਕੋਈ ਮਦਦ ਲੈ ਕੇ ਆਉਣੀ ਆ, ਉਹ ਥੋੜਾ ਜਿਹਾ ਰਿਸਕ ਤਾਂ ਜ਼ਰੂਰ ਲੈਣਾ ਪੈਂਦਾ, ਪਰ ਰਿਸਕ ਲੈ ਕੇ ਤੁਸੀਂ ਆਓ, ਇਸੇ ਆਪ ਏਰੀਏ 'ਚ ਆ ਕੇ ਆਪ ਤੁਰ ਕੇ ਆਪ ਉੱਥੇ ਪਹੁੰਚਦਾ ਕਰੋ, ਇਹੀ ਬੇਨਤੀ ਆ।
ਹੂੰ ਘੁਮਾ ਘੁਮਾ ਲਾ, ਲੈ ਲਾ ਦੂਰ, ਸਾਰਾ ਫੁੱਲ ਵੀ ਲਈ ਜਗਾ
ਕਿਉਂਕਿ ਬੇੜੀਆਂ ਖੜੀਆਂ, ਇਹਨਾਂ ਪਿੰਡਾਂ ਦੀਆਂ ਬੇੜੀਆਂ ਵੀ ਲਾਈਆਂ ਹੋਈਆਂ।
ਵਿਖਾ ਦੇ ਸਾਰੇ ਟਰੈਕਟਰ ਜਿਹੜੇ ਆਪਣੇ ਆ ਰਹੇ ਪਿੱਛੇ, ਸੰਗਤ ਸਾਰੀ ਵਿਖਾ ਦੇ ਜਿਹੜੀ ਲੁਹਾਰੇ ਦੀ ਆਈ ਆ।
ਲੁਹਾਰੇ ਦੀ ਨੌਜਵਾਨ ਵੀਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਸੇਵਾ ਸੁਸਾਇਟੀ ਦੇ ਸਾਡੇ ਅਤੇ ਨਗਰ ਨਿਵਾਸੀ ਪਿੰਡ ਲੁਹਾਰਾ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਤੋਂ ਆਏ ਆ।
ਬੇੜੀ ਤੇ ਖੜ
ਮੇਰਾ ਤਾਂ ਸਾਹ ਵੀ ਚੜ ਗਿਆ ਜੀ, ਤੇ
ਗੁਰਦੁਆਰਾ ਸਾਹਿਬ ਦਾ ਭੋਗ ਤੇ ਆਇਆ ਮਹੀਨਾ ਹੀ ਹੋਇਆ,
ਹੈ
ਵਾਹਿਗੁਰੂ ਕਿਰਪਾ ਕਰੇ
ਸਿੱਧੀ ਰਾਹ, ਸਿੱਧਾ ਹੀ ਰਾਹ।
ਹਾਂ।
ਇਹ ਕਿਸੇ ਤੇ ਦਿਨ ਨਾ ਦੇਖਣੇ ਪੈਣ। ਹਾਂਜੀ।
ਆਹ ਵਿਖਾ ਦੇ ਪ੍ਰਭਜੋਤ, ਬੇੜੀਆਂ ਦਾ ਪ੍ਰਬੰਧ ਵੀ ਜਿਹੜਾ ਕੀਤਾ ਹੋਇਆ, ਬੇੜੀਆਂ ਖੜੀਆਂ ਹੈਗੀਆਂ। ਸੋ ਬੇੜੀਆਂ ਖੜੀਆਂ, ਜੇ ਕਿਤੇ ਬਾਹਰ ਅੰਦਰ ਜਾਣਾ ਜਾਂ ਪਾਉਣਾ ਪੈ ਜੇ, ਬਾਈ ਹੁਣਾਂ ਦੇ ਅਲੱਗ-ਅਲੱਗ ਤੌਰ ਤੇ ਆਪਦੇ ਤੌਰ ਤੇ ਜਿਹੜਾ ਪ੍ਰਬੰਧ ਕੀਤੇ ਹੋਏ ਆ। ਸੋ ਮਾਤਾ, ਆਹੀ ਪਿੰਡ ਤੁਹਾਡਾ?
ਇਹੋ ਹੀ ਇਹੋ ਹੀ ਪੁੱਤ, ਉਹ ਪਾਣੀ 'ਚ ਹੈ,
ਹੂੰ ਪ੍ਰਭਜੋਤ, ਕਿ ਕਿੱਧਰ ਮਾਤਾ ਜੀ ਘਰ ਤੁਹਾਡਾ?
ਉਹ ਬਡਾਲੇ 'ਚ। ਹਾਂ ਹਾਂ, ਇਹੋ ਹੀ।
ਬੰਡਾਲਾ ਆਹੀ ਪਿੰਡ ਆ। ਤੇ ਕਿੰਨਾ ਕੁ ਪਾਣੀ ਉਧਰ ਘਰਾਂ 'ਚ ਆਪਣੇ?
ਉਧਰ ਬਹੁਤ ਪਾਣੀ ਹੈ।
ਬਹੁਤ ਪਾਣੀ ਆ।
ਹਾਂ, ਕਦੋਂ ਕਿੱਥੇ ਹੁਣ ਭਰਾਵਾ, ਪਾਣੀ ਚ ਇੰਨਾ ਨਾ ਪਾਣੀ ਆਇਆ ਤਾਂ ਆਏ ਆ।
ਰਾਸ਼ਨ ਪਾਣੀ ਪਹੁੰਚ ਰਿਹਾ ਉੱਥੇ? ਨਹੀਂ, ਰਾਸ਼ਨ ਪਾਣੀ ਉੱਥੇ ਜਾਂਦਾ ਨਹੀਂ ਗੱਲ?
ਰਾਸ਼ਨ ਪਾਣੀ ਆਇਆ, ਸੌਦਾ ਨਹੀਂ ਜ਼ਿਆਦਾ, ਭੁੱਖੇ ਤੇ ਆਏ ਬੈਠੇ ਨਿੱਕੇ ਨਿੱਕੇ ਜਵਾਕ ਤੇ ਉਹ ਵਿਚਾਰੇ।
ਹਾਂ, ਕਿੰਨੇ ਕੁ ਦਿਨ ਹੋ ਗਏ ਪਾਣੀ ਨੂੰ?
ਅੱਜ ਹੋ ਗਏ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਹੋ ਗਏ ਪਾਣੀ ਨੂੰ।
ਹਾਂ ਹਾਂ, ਇੰਨਾ ਇੰਨਾ ਪਾ ਇਸ ਤਰ੍ਹਾਂ ਹੀ ਚੱਲੀ ਜਾਂਦਾ।
ਐਂ ਹੀ ਚੱਲੀ ਜਾਂਦਾ, ਚੱਲੀ ਜਾਂਦਾ। ਠੀਕ ਹੈ।
ਹੋਰ ਪੁੱਤ, ਨਿਆਣੇ ਨਿੱਕੇ ਨਿੱਕੇ ਭੁੱਖੇ ਤੇ ਕੱਲ ਆਏ, ਰੋ- ਦੇ ਕੇ ਗਏ ਲੰਗਰ ਤੇ ਉਹਨਾਂ ਤੋਂ ਖਾਧੀਆਂ ਤੇ ਫਿਰ ਕੋਈ ਲੋ ਤੇ ਇਸ ਤਰ੍ਹਾਂ ਹੀ ਬਸ, ਕੋਈ ਪੈਸਾ ਨਹੀਂ ਧੇਲਾ।
ਹਾਂ ਹੂੰ
ਟੀਕੇ ਕਾ ਇੱਥੋਂ ਦਵਾਈਆਂ ਮੁੰਡੇ ਲਗਾਏ ਤੇ ਫੇਰ ਵੀ ਉਹਨਾਂ ਦਵਾਈਆਂ ਮੁਫਤ ਦਿੱਤੀਆਂ ਵਿਚਾਰਿਆਂ।
ਹੂੰ ਦਵਾਈਆਂ ਦੁਈਆਂ ਪਹੁੰਚ ਗਈਆਂ?
ਆ ਫੇਰ ਇੱਥੋਂ ਲਗਾਏ ਮੁੰਡੇ ਕੇ।
ਅੱਛਾ, ਇੱਥੋਂ ਲੈ ਗਏ ਆ।
ਹਾਂ, ਇੱਥੋਂ ਲੈ।
ਠੀਕ ਹੈ, ਠੀਕ। ਕਿਵੇਂ ਲੱਗਦਾ, ਪਾਣੀ ਬਹੁਤ ਜ਼ਿਆਦਾ ਹੈਗਾ ਜੀ?
ਇਹ ਤਾਂ ਮਾਲਕ ਦੀ ਕ- ਕੁਦਰਤੀ ਕ- ਕਰੋਪੀ ਹੈ।
ਹੂੰ
ਪਰਮਾਤਮਾ ਤੰਦਰੁਸਤੀ ਬਖਸ਼ੇ ਤਾਂ ਇਹਨੇ ਸੰਗਤ ਨੂੰ।
ਹੂੰ
ਤੇ ਜਿਹੜਾ ਜਾਲ ਆ ਪਾਣੀ ਇਹ ਪਰਮਾਤਮਾ ਨੂੰ ਆਇਆ ਹੈ। ਤੇ ਅਸੀਂ ਕਹਿੰਦੇ ਵੱਧ ਤੋਂ ਵੱਧ ਸੇਵਾ ਸੰਗਤ ਦੇ ਬਾਰੇ ਤੋਂ ਆਈ ਹੈ। ਸੇਵਾ ਕਰਨ ਵਾਸਤੇ ਸਾਡੇ।
ਲੰਗਰ ਦੇ ਅਹ, ਤਰਫੋਂ ਲੈ ਕੇ ਆਏ ਆ, ਉਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਵੱਡੀ ਸੇਵਾ ਇਹ ਪਿੰਡ ਲੁਹਾਰੇ ਦੀ ਸੰਗਤ ਆ ਸਾਰੀ। ਪ੍ਰਭਜੋਤ, ਸਾਰੇ ਦਿਖਾ ਦੇ ਮੁੰਡੇ ਸੇਵਾ। ਇੰਨਾ ਜਿਹੜਾ ਪਾਣੀ ਦੇ ਵਿੱਚ ਦੀ ਐਡਾ ਵੱਡਾ ਰਿਸਕ ਲੈ ਕੇ, ਐਡੀ ਵੱਡੀ ਜਿਹੜਾ ਮਸ਼ੀਨਰੀਆਂ ਨਾਲ ਲੈ ਕੇ, ਰਸਦਾਂ ਨਾਲ ਲੈ ਕੇ, ਪਸ਼ੂਆਂ ਦੇ ਲਈ ਜਿਹੜਾ ਤੂੜੀ ਦਾ ਪ੍ਰਬੰਧ, ਵੱਡਾ ਪ੍ਰਬੰਧ ਕਰਕੇ ਲੈ ਕੇ ਆਏ ਨੇ। ਸੋ ਬਹੁਤ ਵੱਡੀ ਸੇਵਾ ਸਾਰੇ ਸੇਵਾਦਾਰ ਬਾਬਾ ਨੰਦ ਸਿੰਘ ਸੇਵਾ ਸੇਵਾ ਸੁਸਾਇਟੀ ਦੇ ਸਾਰੇ ਸੇਵਾਦਾਰ ਆ। ਸੋ ਵੱਡਾ ਉਪਰਾਲਾ, ਇੱਥੋਂ ਤੱਕ ਪਹੁੰਚਣ ਦੀ ਲੋੜ ਆ। ਅੱਜ ਜਿਹੜੇ ਆ ਘਰ, ਪ੍ਰਭਜੋਤ, ਉਹ ਘਰ ਵਿਖਾ ਦੇ ਜਿਹੜੇ ਡੁੱਬੇ ਹੋਏ ਆ। ਧਿਆਨ ਨਾਲ ਮਾੜਾ ਜਿਹਾ ਪਿੱਛੇ ਨਾ ਜਾਵੜੀ। ਪਾਣੀ ਤੁਸੀਂ ਦੇਖ ਸਕਦੇ ਹੋ, ਸਾਰੇ ਹੀ ਸੇਵਾਦਾਰ ਜਿਹੜੇ, ਪਾਣੀ ਦੇਖੋ ਤੁਸੀਂ ਗੋਡਿਆਂ ਤੱਕ ਜਿਹੜਾ ਪਾਣੀ ਆ, ਢਾਈ ਢਾਈ ਫੁੱਟ, ਤਿੰਨ ਤਿੰਨ ਫੁੱਟ ਪਾਣੀ ਆ। ਇੰਨੇ ਰਿਸਕ ਦੇ ਵਿੱਚ ਜਿਹੜਾ ਟਰੈਕਟਰ ਲੈ ਕੇ, ਗੱਡੀਆਂ ਲੈ ਕੇ ਇੱਥੇ ਪਹੁੰਚੇ ਆ। ਹੋਰ ਵੀ ਸੰਗਤ ਜਿਹੜੀ ਪਹੁੰਚ ਰਹੀ ਆ। ਸਾਨੂੰ ਲੋੜ ਆ ਅੱਜ ਬੰਨਾਂ ਤੇ ਖੜ ਕੇ ਜਿਹੜਾ ਸੇਵਾ ਨਾ ਕਰਕੇ ਮੁੜ ਜਿਆ ਕਰੋ, ਤੁਸੀਂ ਵਿੱਚ ਜਾ ਕੇ ਦੇਖੋ। ਕਈ ਵਾਰੀ ਜਿਨ੍ਹਾਂ ਨੂੰ ਲੋੜ ਹੁੰਦੀ ਉੱਥੋਂ ਤੱਕ ਇਹ ਰਾਸ਼ਨ ਪਹੁੰਚਦਾ ਹੀ ਨਹੀਂ। ਸੋ ਸਾਨੂੰ ਇਹ ਚੀਜ਼ ਦਾ ਪਹਿਲਾਂ ਪਤਾ ਲੱਗਿਆ ਸੀ ਕਿ ਰਾਸ਼ਨ ਇਹ ਪਹੁੰਚਦਾ ਨਹੀਂ ਉੱਥੋਂ ਤੱਕ। ਅੱਜ ਇਸੇ ਕਰਕੇ ਹੀ ਉਹਨਾਂ ਪਰਿਵਾਰਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਆ, ਜਿੰਨਾ ਕੁ ਸਮਾਨ ਲੈ ਕੇ ਆਏ ਆ ਕਿ ਹਰੇਕ ਘਰ ਨੂੰ ਜਿਹੜਾ ਹਰੇਕ ਘਰ ਤੱਕ ਪਹੁੰਚਦਾ ਕਰੀਏ।
ਪਾਣੀ ਤੇਜ਼ ਹੋਈ ਜਾਂਦਾ।
ਪਾਣੀ ਤੇਜ਼ ਆ, ਪਾਣੀ ਵੱਧਦਾ ਵੀ, ਆਪਾਂ ਲਾ ਕੇ ਤੇ ਨਿਕਲੀਏ ਬਾਹਰ।
ਕਰੋ ਬੈਕ ਕਰੋ ਟਰਾਲੀ। ਪਾਣੀ ਬਾਈ,
ਪਾਣੀ ਵੱਧਦਾ ਹੀ ਜਾ ਰਿਹਾ ਹੌਲੀ ਹੌਲੀ। ਉਹ ਤੂੰ ਦੂਰੋਂ ਵਿਖਾ ਦੇ।